ਲਓ ਜੀ, ਆਪਾਂ ਪਹੁੰਚ ਗਏ ਹੋਟਲ ਦੇ ਬਿਲਕੁਲ ਨੇੜੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਮੁੱਦਕੀ ਰੋਡ, ਬਾਘਾ ਪੁਰਾਣਾ ਰੋਡ। ਤੇ ਇੱਥੇ ਚੱਤੋ ਪੈਰ ਲੁਧਿਆਣੇ ਵਾਲਾ ਹਾਲ ਬਣਿਆ ਰਹਿੰਦਾ ਵਾ। ਜਵਾਕਾਂ ਨੂੰ ਭੇਜ ਤਾਂ ਦੇਈਦਾ, ਵੇਖੋ ਟਰੱਕ, ਗੱਡੀਆਂ, ਬੱਸਾਂ, ਬਹੁਤ ਕੁਛ ਲੰਘਦਾ। ਤੇ ਆਪਾਂ ਹੋਟਲ ਤੇ ਪਹੁੰਚ ਚੁੱਕੇ। ਇੱਧਰ ਦੇਖੋ ਮਠਿਆਈ ਵਾਲਾ ਹੋਟਲ, ਇੱਥੋਂ ਆਪਾਂ ਲਏ ਆ ਲੱਡੂ ਜੋ ਕਿ ਆਪਾਂ ਸੁਬਾਹ ਗੁਰੂ ਘਰੇ ਲੈ ਕੇ ਜਾਣੇ ਆ, ਠੀਕ ਆ। ਤੇ ਇਹਨਾਂ ਨੇ ਜਾ ਵੜਨਾ ਗੁਰਦੁਆਰੇ, ਮੈਨੂੰ ਸਕੂਲ ਹੀ ਚੇਤੇ ਆ ਜਾਂਦਾ, ਇਹ ਗੁਰਦੁਆਰੇ ਜਾਣਗੇ ਤੇ ਮੈਂ ਘਰੇ ਮੁੜ ਆਉਂਗੀ ਲੱਡੂ ਲੈ ਕੇ। ਤੇ ਆਪਾਂ ਜਾਵਾਂਗੇ 5 ਕੁ 6 ਵਜੇ ਗੁਰੂ ਘਰੇ ਇਸ਼ਨਾਨ ਪਾਣੀ ਕਰਕੇ। ਇੱਧਰ ਹੈਗਾ ਬਾਘਾ ਪੁਰਾਣਾ ਰੋਡ ਤੇ ਇੱਧਰ ਹੈਗਾ ਜੀ ਮੁੱਦਕੀ ਰੋਡ, ਠੀਕ ਆ। ਇਹ ਹੈਗਾ ਜੀ ਸਾਡੇ ਪਿੰਡ ਦਾ ਅੱਡਾ ਤੇ ਅੱਡੇ ਦੇ ਉੱਤੇ ਹੈਗਾ ਹੋਟਲ ਤੇ ਹੋਟਲ ਦੇ ਕੋਲ ਹੀ ਹੈਗਾ ਸਕੂਲ ਤੇ ਸਕੂਲ ਦੇ ਕੋਲ ਹੀ ਹੈਗਾ ਗੁਰੂ ਘਰ, ਜਿੱਥੇ ਜਗਮੀਤ ਹੋਣੀ ਚੱਲੇ ਆ। ਤੇ ਜਗਮੀਤ ਕਹਿੰਦਾ ਅਸੀਂ ਸੇਵਾ ਕਰਕੇ ਮੰਮੀ ਮੁੜ ਆਵਾਂਗੇ। ਮੈਂ ਕਿਹਾ ਚੱਲ ਠੀਕ ਆ, ਚੱਲ ਕੋਈ ਨਹੀਂ, ਚਲਿਆ ਜਾ। ਪ੍ਰਭਜੋਤ ਇਹਨੂੰ ਜਾਣ ਨਹੀਂ ਦਿੰਦਾ ਕਿਉਂਕਿ ਰੋਡ ਬਹੁਤ ਜ਼ਿਆਦਾ ਵਗਦਾ ਤੇ ਨਾਲੇ ਪਰਸੋਂ ਉੱਥੇ। ਲਓ ਜੀ, ਆਪਾਂ ਡੱਬਾ ਲੈ ਕੇ ਮੁੜ ਆਏ ਤੇ ਜਗਮੀਤ ਹੁਣੀ ਲੰਘਾ ਆਂਦੇ ਸਕੂਲ। ਤੇ ਹੁਣ ਸ਼ਾਮ ਨੂੰ 6 ਕੁ ਵਜੇ ਆਪਾਂ ਜਾਵਾਂਗੇ ਗੁਰੂ ਘਰੇ ਨਹਾ ਕੇ। ਆਪਾਂ ਹੁਣੇ ਹੀ ਲੈ ਜਾਣਾ ਡੱਬਾ, ਸੁਬਾਹ ਤਾਂ ਮੁੜ ਕੇ ਜਾਗ ਨਹੀਂ ਆਉਂਦੀ, ਲੇਟ ਹੋ ਜਾਈਦਾ। ਉਧਰਲਾ ਗੁਰੂ ਘਰ ਦੂਰ ਪੈ ਜਾਂਦਾ, ਇੱਥੇ ਆਉਣਾ ਮੈਂ ਇਸ ਗੁਰੂ ਘਰੇ। ਇੱਧਰ ਰਹਿ ਜਾਂਦਾ ਉਹ ਰੇਹ ਵਾਲਾ ਸਟੋਰ ਤੇ ਇੱਧਰ ਆਉਂਦਾ ਰਾਹ, ਇੱਧਰ ਕੰਮ ਤੇ ਜਾਈਦਾ। ਬਹੁਤ ਵਾਟ ਪੈ ਜਾਂਦੀ ਸਾਨੂੰ ਘਰ ਤੋਂ। ਲਓ ਜੀ, ਆਪਾਂ ਆ ਗਏ ਘਰੇ। ਹੁਣ ਆਪਾਂ ਗੇਟ ਖੋਲ੍ਹਦੇ ਆਂ ਤੇ ਡੱਬਾ ਰੱਖ ਦਿਆਂਗੇ ਤੇ ਡੱਬਾ ਰੱਖ ਕੇ ਸੁੱਚੇ ਸਾਹ ਦੇ ਥਾਂ ਤੇ ਆਪ ਹੋਰ ਕੰਮ ਕਾਰ ਕਰਕੇ, ਟਾਈਮ ਹਜੇ ਵੱਜੇ ਆ 5 ਤੇ ਜਦ ਨੂੰ 6 ਵਜੇ ਰਹਿਰਾਸ 6:30 ਸ਼ੁਰੂ ਹੁੰਦੀ ਆ, ਉਦੋਂ ਜਾਵਾਂਗੇ ਤੇ ਉਦੋਂ ਮੱਥਾ ਟੇਕਾਂਗੇ ਤੇ ਅਰਦਾਸ ਬੇਨਤੀ ਬਾਬੇ ਨੂੰ ਕਵਾਂਗੇ, ਬਾਬਾ ਜੀ ਅਰਦਾਸ ਕਰ ਦਿਓ। ਸੁਬਾਹ ਉੱਠ ਤਾਂ ਜਾਈਦਾ, ਕਈ ਵਾਰ ਲੇਟ ਹੋ ਜਾਈਦਾ ਹਨਾ। ਨਾਲੇ ਜਿੱਦੇ ਧਾ ਕੇ ਪਈਏ ਨਾ ਵੀ ਸੁਬਾਹ ਸਿੱਧਿਆਂ ਉੱਠਣਾ ਤੇ ਉੱਠ ਕੇ ਵੀ ਗੁਰੂ ਘਰੇ ਜਾਵਾਂਗੇ, ਉੱਦੇ ਜਾਗ ਨਹੀਂ ਆਉਂਦੀ ਤੇ ਊਂ ਭਲਾ ਜਾਗ ਆ ਜੇ ਵੇਲੇ ਨਾਲ। ਵੈਸੇ ਤਾਂ ਉੱਠ ਖੜ੍ਹਦੀ ਹੁੰਦੀ ਮੈਂ 5 ਕੁ ਵਜੇ, ਫੇਰ ਤੜਕੇ ਤਾਂ ਪਤਾ ਹੀ ਹੈ ਤੁਹਾਨੂੰ ਨੀਂਦ ਬਹੁਤ ਘੇਰਾ ਪਾਉਂਦੀ ਹੈ। ਸੁਬਾਹ ਤਾਂ ਐਂ ਹੁੰਦਾ ਵੀ ਬਿੰਦ ਕੁ ਹੋਰ ਪੈ ਜਾਵੇ, ਬਿੰਦ ਕੁ ਹੋਰ ਪੈ ਜਾਵੇ, ਪਤਾ ਨਹੀਂ ਕਿਉਂ ਸੁਬਾਹ ਤਾਂ ਐਂ ਹੁੰਦੀ ਆ ਤੇ ਫੇਰ ਨਾ ਉੱਠਿਆ ਨਹੀਂ ਜਾਂਦਾ ਸੁਬਾਹ। ਕਈ ਵਾਰੀ ਤਾਂ ਹੰਭਲੇ ਜਿਹੇ ਨਾਲ ਉੱਠ ਖੜੀਦਾ ਤੇ ਕਈ ਵਾਰੀ ਉੱਠਦਿਆਂ ਉੱਠਦਿਆਂ ਨੂੰ 7 ਵੱਜ ਜਾਂਦੇ ਆ ਤੇ ਫੇਰ ਦੂਜਾ ਨੂੰ ਆ ਜਾਂਦਾ ਦਿਨ ਵੱਡਾ ਬਹੁਤ ਜ਼ਿਆਦੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਮਾਈ ਨੂੰ ਕਰੇ ਦੁੱਗਣੀ ਚੌਗੁਣੀ ਪਰਮਾਤਮਾ ਤੇ ਤਰੱਕੀਆਂ ਦਵੇ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ। ਤੇ ਡੱਬਾ ਆਪਾਂ ਰੱਖ ਦਿਆਂਗੇ ਫਰਿੱਜ 'ਚ ਕਿਉਂਕਿ ਆਪਣਾ ਨਹੀਂ ਬਿੱਲੀ ਨਾ ਇੱਥੇ ਜੂਠਾ ਕਰਦੇ ਹਨਾ ਬਾਹਰ, ਤੇ ਫਰਿੱਜ 'ਚ ਲਾ ਦਿੰਨੇ ਆਪਾਂ ਤੇ ਪਿਆ ਰਹੂਗਾ, ਬਾਅਦ 'ਚ ਜਦ ਨੂੰ ਨਹਾ ਨੂਹ ਕੇ ਜਾਵਾਂਗੇ ਗੁਰੂ ਘਰੇ। ਚਲੋ ਠੀਕ ਆ ਜੀ, ਹੁਣ ਆਪਾਂ ਆ ਗਏ ਸੀ ਘਰੇ ਤੇ ਗਰਮੀ ਬਹੁਤ ਜ਼ਿਆਦਾ ਆ, ਧੁੱਪ ਬਹੁਤ ਸੀਗੀ ਹਜੇ, ਐਵੇਂ ਲੱਗਦਾ ਸੀਗਾ ਵੀ ਦੂਜਾ ਨਹੀਂ ਧੁੱਪ ਨਹੀਂ ਤੇ ਚਾਅ ਬਹੁਤ ਹੋ ਜਾਂਦਾ ਹਨਾ ਜਦੋਂ ਕੋਈ ਚੀਜ਼ ਆਉਂਦੀ ਆ ਘਰੇ ਜਾਂ ਹਨਾ, ਬਹੁਤ ਜ਼ਿਆਦਾ ਚਾਅ ਹੋਇਆ। ਤੇ ਬਾਏ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ, ਤੁਸੀਂ ਇੰਨੀ ਸਪੋਰਟ ਕੀਤੀ। ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।